ਕੂੜਾ ਬਾਹਰ ਸੜਕ ਦੇ ਉੱਤੇ ਰੱਖ ਦਿੱਤਾ ਗਿਆ।
ਕੂੜੇ ਦਾ ਸਾਲ ਸਵੇਰੇ ਸਵੇਰੇ ਆ ਕੇ ਖੜੇ ਹੋ ਜਾਂਦੇ, ਸਾਰਾ ਸਾਰਾ ਦਿਹਾੜੀ ਲੱਗ ਜਾਂਦਾ।
ਤੁਹਾਨੂੰ ਤਾਂ ਅਸੀਂ ਬੇਨਤੀ ਕਰਦੇ ਪਏ, ਸਾਨੂੰ ਦਵਾ ਦਿਓ ਕਿਤੇ ਜਗ੍ਹਾ, ਜਗ੍ਹਾ ਦਵਾਓ, ਅਸੀਂ ਉੱਥੇ ਕੂੜਾ ਸੁੱਟ ਕੇ ਆਰਾਮ ਨਾਲ ਦਾ।
ਅਸੀਂ ਕਿੰਨੀ ਵਾਰ ਵੀਰੇ ਕਹਿ ਚੁੱਕੇ ਹਾਂ ਬਈ ਸਾਨੂੰ ਕੋਈ ਡੰਪ ਬਣਾ ਕੇ ਦਿਓ, ਸਾਨੂੰ ਲਾਰੇ ਤੇ ਲਾਰਾ ਲਾਇਆ ਜਾ ਰਿਹਾ ਵੀਰੇ।
ਨਹੀਂ, ਸਵੇਰ ਦੇ ਤੁਸੀਂ ਆਏ ਹੋ, ਇੱਥੇ ਹੀ ਖੜੇ ਹੋ, ਕੂੜਾ ਅੰਦਰ ਨਹੀਂ ਜਾ ਰਿਹਾ?
ਨਹੀਂ ਜਾ ਰਹਾ।
ਦਾ ਡੰਪ ਆ, ਇੱਥੇ ਮਸ਼ੀਨਾਂ ਖਰਾਬ ਰਹਿੰਦੀਆਂ, ਇੱਕ ਮਸ਼ੀਨ ਚੱਲਦੀ ਆ, ਕੂੜੇ ਦਾ ਜ਼ੋਰ ਬਾਹਲਾ ਵੀਰੇ।
ਹਲੇ ਤੱਕ ਗੱਡੀਆਂ ਨਹੀਂ ਆਈ ਹੈਗੀ। ਰੋਜ਼ ਦਾ ਕੰਮ ਹੈ ਇਹਨਾਂ ਦਾ, ਰੋਜ਼ ਦਾ, ਡੇਲੀ ਰੋਜ਼ ਦਾ ਹੀ।
ਤੁਹਾਡਾ ਮੁਲਾਜ਼ਮ ਇੱਕ ਪੁਲਿਸ ਲੱਗੀ ਹੋਈ ਹੈ।
ਇੱਕ ਮੁਲਾਜ਼ਮ ਪੁਲਿਸ ਲੈ ਕੇ ਚਲੀ ਗਈ ਹੈ।
ਉਹਨੇ ਆਪਣਾ ਰੋਸ ਪ੍ਰਗਟ ਕੀਤਾ ਭਾਰਤੀ ਸੰਵਿਧਾਨ ਦੇ ਤਹਿਤ।
ਲੋਡ ਜ਼ਿਆਦਾ ਵੀਰੇ, ਕਿਉਂਕਿ ਇਸ ਟਾਈਮ ਤਿਉਹਾਰ ਦੇ ਟਾਈਮ ਚੱਲ ਰਿਹਾ, ਲੋਕੀ ਸਫਾਈਆਂ ਕਰਦੇ ਪਏ ਆ। ਹੁਣ ਬੰਦੇ ਕਿੱਥੇ ਲੈ ਕੇ ਜਾਣਗੇ ਵੀਰੇ, ਇਹ ਦੱਸੋ।
ਤੁਸੀਂ ਅੰਦਰ ਆਓ, ਜਿਹੜਾ ਬੜਾ ਬੁਰਾ ਹਾਲ ਆ ਇੱਥੇ। ਧੜੇਬਾਜ਼ੀ, ਗਰੁੱਪਿਜ਼ਮ ਕਰਕੇ ਇਹਨਾਂ ਦਾ ਕਿਸੇ ਨੇ ਨਹੀਂ ਸੋਚਣਾ। ਜਿਨ੍ਹਾਂ ਨੇ ਆਪਣੇ ਘਰ ਭਰਨੇ ਸੀ, ਘਰ ਭਰ ਲਏ ਆ। ਜਦੋਂ ਕੋਈ ਹੋਰ ਰੈਲੀ ਕਰਨਾ ਚਾਹੁੰਦਾ ਵਾ ਤੇ ਇਹਨਾਂ ਨੂੰ ਜ਼ਬਰਦਸਤੀ ਭੇਡਾਂ ਬੱਕਰੀਆਂ ਵਾਂਗੂ ਆਟੋਆਂ ਦੇ ਵਿੱਚ ਲੱਦ ਕੇ ਇਹ ਕਹਿ ਕੇ ਲਿਜਾਇਆ ਜਾਂਦਾ ਕਿ ਤੁਹਾਡੀ ਹਾਜ਼ਰੀ ਉੱਥੇ ਲੱਗਣੀ ਆ। ਜਦੋਂ ਅਸੀਂ ਕਿੱਦਾਂ ਲਿਜਾਇਆ ਜਾਂਦਾ, ਕਹਿੰਦੇ ਕੁੱਤਿਆਂ ਵਾਂਗੂ ਲਿਜਾਇਆ ਜਾਂਦਾ ਵਾ।
ਆਹ ਰੇਹੜੀਆਂ ਤਾਂ ਘੱਟੋ ਘੱਟ ਮੇਰੇ ਖਿਆਲ ਪੰਜਾਹ ਖੜੀਆਂ ਪਿੱਛੇ, ਹਜੇ ਲਿਫਟ ਹੋਣ ਵਾਲੀਆਂ।
ਆ ਆ ਖੜੀਆਂ ਵਾ ਤੇ ਆ ਆ ਆ ਉਲਟਾ ਦਿੱਤੀਆਂ ਹੋਈਆਂ ਮੁਲਾਜ਼ਮਾਂ ਨੇ ਰੋਸ ਦੇ ਵਿੱਚ, ਪਿੱਛੇ ਵੀ ਖੜੀਆਂ ਵਾ।
ਆਹ ਕੂੜਾ ਹਜੇ ਥੱਲੇ ਪਿਆ ਵਾ, ਹਜੇ ਉਹ ਪਿੱਛੇ ਖੜੀਆਂ ਰੇਹੜੀਆਂ ਤੇ ਕੂੜਾ ਜਾਏਗਾ ਕਿੱਥੇ? ਪੰਜ ਕਿਲੋਮੀਟਰ, ਚਾਰ ਪੰਜ ਕਿਲੋਮੀਟਰ ਤੋਂ ਇਹ ਜਵਾਨ ਕੂੜਾ ਲੈ ਕੇ ਆਇਆ, ਰਾਤ ਨੂੰ ਕੂੜਾ ਲੈ ਕੇ ਆਇਆ, ਉਹਨੂੰ ਫਿਰ ਵਾਪਸ ਤੋਰ ਦਿੱਤਾ ਗਿਆ। ਹੁਣ ਸਵੇਰੇ ਫਿਰ ਆਇਆ, ਸਵੇਰੇ ਫਿਰ ਗੱਡੀ ਉਹਨਾਂ ਦੀ ਭਰੀ ਦੀ ਭਰੀ ਆ, ਖਾਲੀ ਨਹੀਂ ਕੀਤੀ ਗਈ। ਆਮ ਆਦਮੀ ਪਾਰਟੀ ਨੇ ਕਿਤੇ ਨਾ ਕਿਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਸੀ ਕਿ ਮਹਿਲਾ ਮੇਅਰ ਜਿਹੜੀ ਹੈ ਲੁਧਿਆਣੇ ਸ਼ਹਿਰ ਦੇ ਵਿੱਚ ਬਣਾਈ ਗਈ ਹੈ, ਤਾਂ ਕਿ ਲੁਧਿਆਣੇ ਦੀ ਤਰੱਕੀ ਦੇ ਵਿੱਚ ਜਿਹੜੀ ਹੈ ਉਹ ਕਿਸੇ ਤਰ੍ਹਾਂ ਦਾ ਰੋੜਾ ਨਾ ਪਵੇ ਔਰ ਹਰ ਵਰਗ ਦਾ ਕੰਮ ਜਿਹੜਾ ਵੱਧ ਚੜ੍ਹ ਕੇ ਕੀਤਾ ਜਾਵੇ, ਕਿਸੇ ਨੂੰ ਕਿਸੇ ਢੰਗ ਨਾਲ ਕੋਈ ਪ੍ਰੋਬਲਮ ਨਾ ਆਵੇ। ਪਰ ਅਸੀਂ ਹੁਣ ਇੱਥੇ ਖੜ੍ਹ ਕੇ ਦੋ ਫੋਨ ਜਿਹੜੀ ਮਹਿਲਾ ਮੇਅਰ ਨੇ ਇੰਦਰਜੀਤ ਕੌਰ, ਉਹਨਾਂ ਨੂੰ ਕੀਤੇ ਆ, ਉਹਨਾਂ ਵੱਲੋਂ ਕਾਲ ਨਹੀਂ ਪਿਕ ਕੀਤੀ ਗਈ। ਕਮਿਸ਼ਨਰ ਸਾਹਿਬ ਨੇ ਅਦਿੱਤਿਆ ਜੀ, ਦੋ ਕੋਲ ਫੋਨ ਕਾਲ ਮੇਰੇ ਫੋਨ ਤੋਂ ਉਹਨਾਂ ਨੂੰ ਗਈਆਂ, ਉਹਨਾਂ ਵੱਲੋਂ ਕਾਲਸ ਪਿਕ ਨਹੀਂ ਕੀਤੀ ਗਈ। ਅਗਰ ਇਹ ਲੋਕ ਆਪਣੀ ਪੋਸਟਾਂ ਤੇ ਬਹਿ ਕੇ ਸਾਡੇ ਫੋਨ ਕਾਲਸ ਜਿਹੜੇ ਨੇ ਉਹ ਪਿਕ ਨਹੀਂ ਕਰ ਸਕਦੇ, ਫਿਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਲੁਧਿਆਣੇ ਦੇ ਵਿੱਚ ਕਾਰਪੋਰੇਸ਼ਨ ਦੀ ਕੰਮ ਕਰਨ ਦੀ ਰਫ਼ਤਾਰ ਕੀ ਹੋਏਗੀ।
ਸਾਰਾ ਇੱਥੇ ਮਹੱਲਾ ਹੀ ਤੰਗ ਹੈ। ਉਧਰ ਪਲਾਟ ਦੇਖੋ ਸਾਰਾ ਭਰਿਆ ਹੋਇਆ, ਸਵੇਰੇ ਸਵੇਰੇ ਉਹਦੇ ਲੋਕੀ ਸਾਰੇ ਭਰ ਜਾਂਦੇ, ਐਡੇ ਐਡੇ ਪੰਜ ਪੰਜ ਕਿਲੋ ਦੇ ਚੂਹੇ ਫਿਰਦੇ ਉੱਥੇ ਅੰਦਰ। ਪਲਾਟ ਸਵੇਰੇ ਪੰਜ ਵਜੇ ਜਿਹੜੇ ਰੇਹੜੀ ਫੜੀਆਂ ਵਾਲੇ ਸਾਰਾ ਇੱਥੇ ਸੁੱਟ ਜਾਏ, ਉੱਥੇ ਉਹਨਾਂ ਨੂੰ ਸੁੱਟ ਨਹੀਂ ਦਿੰਦੇ ਉਹ। ਹਾਂਜੀ ਹਾਂ,
ਉੱਥੇ ਮਾਲ ਸੁੱਟਣ ਨਹੀਂ ਦਿੰਦੇ ਤੇ ਕੂੜਾ ਆਪਣਾ ਇੱਥੇ ਡੰਪ ਕਰ ਜਾਂਦੇ ਨੇ ਆ ਕੇ,
ਇੱਥੇ ਥੋੜੀ ਇੱਥੇ ਡੰਪ ਕਰਦੇ ਆ, ਉਧਰ ਪਰਲੇ ਪਾਸੇ ਸਾਰਾ ਡੰਪ ਕਰਦੇ ਆ, ਨਾ ਕੋਈ ਕਾਰਪੋਰੇਸ਼ਨ ਸੁਣਵਾਈ ਕਰਦੀ ਹੈ। ਪਲਾਟ ਵਾਲੇ ਕਹਿੰਦੇ ਕਾਰਪੋਰੇਸ਼ਨ ਦਾ ਕੰਮ ਹੈ, ਉਹਨਾਂ ਨੂੰ ਲੈਟਰ ਲਿਖੀ ਸੀ ਚੰਡੀਗੜ੍ਹ, ਉਹਨਾਂ ਦਾ ਜਵਾਬ ਆਇਆ ਪਿਆ ਸਾਡੇ ਕੋਲ, ਉਹ ਕਹਿੰਦੇ ਕਾਰਪੋਰੇਸ਼ਨ ਦਾ ਕੰਮ ਹੈ। ਅਸੀਂ ਜੋ ਜਿਹੜੇ ਆਪਣੇ ਕੌਂਸਲਰ ਵਗੈਰਾ ਉਹਨੂੰ ਕਿਹਾ, ਉਹ ਕਹਿੰਦੇ ਕਰਦੇ ਜੀ, ਕਰਾਉਣੇ ਜੀ, ਸਾਨੂੰ ਲਾਰਾ ਲਾਈ ਜਾਂਦੇ, ਮੁੰਡੇ ਦੇਈ ਜਾਂਦੇ ਸਾਰੇ।
ਮਤਲਬ ਕੰਮ ਨਹੀਂ ਹੋ ਪਾ ਰਿਹਾ ਕਿਸੇ ਪ੍ਰਕਾਰ।
ਪਬਲਿਕ ਨੂੰ ਤਾਂ ਭੇਡ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ, ਬਸ ਭੇਡ ਬੱਕਰੀਆਂ ਛ ਲੱਤ ਮਾਰੀ, ਛਾਟੀ ਮਾਰੀ, ਜਿੱਧਰ ਮਰਜ਼ੀ ਤੋਰ ਲਓ।
ਸੋ city home ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਅੱਜ ਲੁਧਿਆਣੇ ਵਿੱਚ ਖੜੇ ਆ, ਇੱਥੇ ਕੰਪੈਕਟਰ ਲੱਗਾ ਹੋਇਆ ਜਿੱਥੇ ਕਿ ਸ਼ਹਿਰ ਦਾ ਜਿਹੜਾ ਕੂੜਾ ਅ, ਜਿਹੜੇ ਇਕੱਠਾ ਹੁੰਦਾ ਤੇ ਇੱਥੇ ਕੰਪੈਕਟਰ ਤੇ ਆ ਕੇ ਲੱਗਦਾ, ਪਰ ਕਿਸੇ ਵਜ੍ਹਾ ਕਰਕੇ ਕੈਮਰਾਮੈਨ ਨੂੰ ਕਹੂੰਗਾ ਵੀ ਆ ਨੀਚੇ ਆ ਦਿਖਾਇਆ ਜਾਵੇ ਵੀ ਕੰਪੈਕਟਰ ਤੇ ਜਿਹੜਾ ਕੂੜਾ ਆਂਦਾ ਉਹ ਆਂਦਾ ਤਾਂ ਰੇਹੜੀਆਂ ਦੇ ਵਿੱਚ ਆ, ਪਰ ਉਹ ਕਿਸੇ ਵੀ ਵਜ੍ਹਾ ਕਰਕੇ ਉਹ ਕੰਪੈਕਟਰ ਦੇ ਕੂੜੇ ਵਿੱਚ ਰੇਹੜੀਆਂ ਨੂੰ ਅੰਦਰ ਨਹੀਂ ਕੀਤਾ ਜਾ ਰਿਹਾ। ਕੂੜਾ ਬਾਹਰ ਸੜਕ ਦੇ ਉੱਤੇ ਰੱਖ ਦਿੱਤਾ ਗਿਆ ਔਰ ਮੌਕੇ ਤੇ ਮੌਜੂਦ ਨੇ ਵਿੱਕੀ ਸੋਤਾ ਜੀ, ਇੱਥੇ ਪਹੁੰਚੇ ਨੇ। ਸੋਤਾ ਸਾਹਿਬ, ਮਾਮਲਾ ਕੀ ਹੈ? ਮਾਮਲਾ ਕੀ ਹੈ? ਕੀ ਮਾਮਲਾ ਕੀ ਹੋਇਆ?
ਇਹ ਪਹਿਲਾਂ ਤੁਸੀਂ ਇਹ ਮੁਲਾਜ਼ਮ ਆ ਭੋਲਾ ਭੈਣ ਜੀ, ਇਹਨਾਂ ਕੋਲੇ ਪੁੱਛੋ, ਇਹ ਦੱਸਣਗੇ, ਉਸ ਤੋਂ ਬਾਅਦ ਮੇਰੇ ਵਰਜਨ ਲਈਓ।
ਕੀ ਮਾਮਲਾ ਕੀ ਹੋਇਆ ਅੱਜ?
ਕੂੜੇ ਦਾ ਸਾਲ ਸਵੇਰੇ ਸਵੇਰੇ ਆ ਕੇ ਖੜੇ ਹੋ ਜਾਂਦੇ, ਸਾਰਾ ਸਾਰਾ ਦਿਹਾੜੀ ਲੱਗ ਜਾਂਦਾ।
ਕਿੰਨੇ ਵਜੇ ਆਏ ਸੀ ਤੁਸੀਂ ਕੂੜਾ ਸਿੱਟੇ ਸੁੱਟਣ ਇੱਥੇ?
ਨੌ ਵਜੇ ਵੀ ਆਉਂਦੇ, ਸੱਤ ਵਜੇ ਵੀ ਆ ਜਾਂਦੇ, ਅੱਠ ਵਜੇ ਡੇਢ ਵਜੇ ਗਿਆ, ਹਾਲੇ ਤੱਕ ਕੋਈ ਨਹੀਂ।
ਡੇਢ ਵੱਜ ਗਿਆ ਵਾ।
ਨਹੀਂ, ਸਵੇਰ ਦੇ ਤੁਸੀਂ ਆਏ ਹੋ, ਇੱਥੇ ਹੀ ਖੜੇ ਹੋ, ਕੂੜਾ ਅੰਦਰ ਨਹੀਂ ਜਾ ਰਿਹਾ?
ਨਹੀਂ ਜਾ ਰਹਾ।
ਕੀ ਕਹਿੰਦੇ ਨੇ, ਕੀ ਕਹਿੰਦੇ ਨੇ?
ਇਹਨਾਂ ਨੇ ਕੋਈ ਮਸ਼ੀਨਾਂ ਭਰੀ ਪਈ ਹੈ, ਹਲੇ ਤੱਕ ਗੱਡੀਆਂ ਨਹੀਂ ਆਈ ਹੈਗੀ। ਰੋਜ਼ ਦਾ ਕੰਮ ਹੈ ਇਹਨਾਂ ਦਾ, ਰੋਜ਼ ਦਾ, ਡੇਲੀ ਰੋਜ਼ ਦਾ ਹੀ।
ਤੇ ਹੁਣ ਹੁਣ
ਕਿੰਨੇ ਵਜੇ ਆਨੇ?
ਅਸੀਂ ਸਵੇਰੇ ਛੇ ਵਜੇ, ਸੱਤ ਵਜੇ ਆ ਜਾਈਦਾ, ਸੱਤ ਸਾਢੇ ਸੱਤ ਵਜੇ। ਜੇ ਰਾਤ ਦਾ ਭਰਿਆ ਹੋਵੇ ਤਾਂ ਛੇ ਵਜੇ, ਸੱਤ ਵਜੇ ਆ ਜਾਈਦਾ ਵਾ, ਫਿਰ ਉਹੀ ਟਾਈਮ ਆ ਜਾਂਦਾ ਵਾ।
ਤੇ ਦੁਪਹਿਰੇ ਹੁਣ ਤੁਸੀਂ ਦੇਖੋ ਟਾਈਮ ਸਵਾ ਇੱਕ ਹੋ ਗਿਆ, ਸਵੇਰ ਦੇ ਤੁਸੀਂ ਆਉਂਦੇ ਹੋ, ਸਵਾ ਇੱਕ ਵਜੇ ਤੱਕ ਤੁਹਾਡਾ ਹੱਲ ਨਹੀਂ ਹੋਇਆ, ਕੂੜਾ ਸੜਕ ਤੇ ਆ ਗਿਆ ਹੋਇਆ, ਤੇ ਕੀ ਹੱਲ ਕਿੱਦਾਂ ਹੋਊਗਾ? ਇੱਦਾਂ ਕਿੱਦਾਂ ਚੱਲੇਗੀ ਗੱਡੀ ਫਿਰ?
ਤੁਹਾਨੂੰ ਤਾਂ ਅਸੀਂ ਬੇਨਤੀ ਕਰਦੇ ਪਏ, ਸਾਨੂੰ ਦਵਾ ਦਿਓ ਕਿਤੇ ਜਗ੍ਹਾ, ਜਗ੍ਹਾ ਦਵਾਓ, ਅਸੀਂ ਉੱਥੇ ਕੂੜਾ ਸੁੱਟ ਕੇ ਆਰਾਮ ਨਾਲ ਦਾ ਮਸ਼ੀਨਾਂ ਦਾ ਕੋਈ ਸਿਸਟਮ ਬਣਾਓ।
ਨਹੀਂ, ਅਫਸਰਾਂ ਨਾਲ ਗੱਲ ਕੀਤੀ ਤੁਸੀਂ? ਆਪਣੀ ਪ੍ਰੋਬਲਮ ਦੱਸੀ ਅਫਸਰਾਂ ਨੂੰ?
ਅਫਸਰਾਂ ਨੂੰ ਪਤਾ ਹੀ ਆ ਸਾਰਾ ਕੁਝ।
ਸਿੱਕੀ ਜੀ, ਇੱਥੇ ਅਫਸਰ ਆਏ ਸੀਗੇ, ਇਹ ਇਹਨਾਂ ਇਹ ਅਫਸਰ, ਇਹਨਾਂ ਇਹਨਾਂ ਦੀ ਗੱਲ ਕਰੋ, ਇਹ ਦੁਖੀ ਲੋਕ ਆ, ਇਹਨਾਂ ਨੂੰ
ਅਸੀਂ ਡੋਰ ਟੂ ਡੋਰ ਮਜ਼ਦੂਰ ਏਕਤਾ ਦਾ ਸੰਗਠਨ ਦਾ ਮੈਂ ਵਾਈਸ ਪ੍ਰਧਾਨ ਆ ਵੀਰੇ, ਠੀਕ ਆ। ਅਸੀਂ ਕਿੰਨੀ ਵਾਰ ਵੀਰੇ ਕਹਿ ਚੁੱਕੇ ਆ ਬਈ ਸਾਨੂੰ ਕੋਈ ਡੰਪ ਬਣਾ ਕੇ ਦਿਓ, ਸਾਨੂੰ ਲਾਰੇ ਤੇ ਲਾਰਾ ਲਾਇਆ ਜਾ ਰਿਹਾ ਵੀਰੇ। ਕਦੇ ਕਹਿੰਦੇ ਮੱਛੀ ਮਾਰਕੀਟ ਬਣਾ ਦਿੰਦੇ, ਕਦੇ ਕਿਤੇ ਕਦੇ ਕਿਤੇ, ਠੀਕ ਆ। ਤੇ ਸਾ ਮੱਛੀ ਮਾਰਕੀਟ ਡੰਪ ਸੀਗਾ, ਇੱਥੇ ਤਾਲੇ ਲਾਤੇ ਇਹਨਾਂ ਨੇ, ਓਪਨ ਡੰਪ ਸੀਗਾ, ਉਹ ਵੀ ਬੰਦ ਕਰਤਾ ਜੀ, ਠੀਕ ਆ। ਇਹ ਤੋਂ ਬਾਅਦ ਆਹ ਡੰਪ ਆ, ਇੱਥੇ ਮਸ਼ੀਨਾਂ ਖਰਾਬ ਰਹਿੰਦੀਆਂ, ਇੱਕ ਮਸ਼ੀਨ ਚੱਲਦੀ ਆ, ਕੂੜੇ ਦਾ ਜ਼ੋਰ ਬਾਹਲਾ ਵੀਰੇ।
ਮਤਲਬ ਲੋਡ ਜ਼ਿਆਦਾ ਹੈ ਇੱਥੇ, ਮਸ਼ੀਨਾਂ ਘੱਟ ਨੇ।
ਲੋਡ ਜ਼ਿਆਦਾ ਵੀਰੇ, ਕਿਉਂਕਿ ਇਸ ਟਾਈਮ ਤਿਉਹਾਰ ਦੇ ਟਾਈਮ ਚੱਲ ਰਿਹਾ, ਲੋਕੀ ਸਫਾਈਆਂ ਕਰਦੇ ਪਏ ਆ। ਹੁਣ ਬੰਦੇ ਕਿੱਥੇ ਲੈ ਕੇ ਜਾਣਗੇ ਵੀਰੇ, ਇਹ ਦੱਸੋ।
ਮਸ਼ੀਨਾਂ ਦੀ ਲਾਇਬਿਲਟੀ ਨਹੀਂ ਹੈਗੀ ਜੀ।
ਵੀ ਕਿੱਥੇ ਲੈ ਕੇ ਮਸ਼ੀਨਾਂ
ਆ ਜਿਹੜੀਆਂ ਮਸ਼ੀਨਾਂ ਲਾਈ ਗਈਆਂ ਨੇ, ਇਹਨਾਂ ਦੀ ਕੋਈ ਲਾਇਬਿਲਟੀ ਨਹੀਂ ਹੈਗੀ। ਪਹਿਲਾਂ ਕੋਈ ਪ੍ਰੈਕਟੀਕਲ ਨਹੀਂ ਕੀਤਾ ਗਿਆ ਲਾਉਣ ਤੋਂ ਪਹਿਲਾਂ। ਇਹ ਥੋੜੇ ਚਿਰ ਚੱਲਦੀਆਂ ਨੇ, ਫਿਰ ਖਰਾਬ ਹੋ ਜਾਂਦੀਆਂ ਨੇ।
ਨਹੀਂ, ਕਿਸੇ ਨੂੰ ਇਹਦੇ ਬਾਰੇ ਪ੍ਰੋਬਲਮ ਤੁਸੀਂ ਦੱਸੀ ਹੋਊਗੀ, ਸ਼ੇਅਰ ਕੀਤੀ ਹੋਊਗੀ ਵੀ ਸਾਨੂੰ ਆਹ ਪ੍ਰੋਬਲਮ ਆ ਰਹੀ, ਕਿਸੇ ਵੱਲੋਂ ਕੋਈ ਹੱਲ ਕੱਢਣ ਦਾ ਕਿਹਾ ਗਿਆ ਤੁਹਾਨੂੰ?
ਸਾਰਾ ਕੁਝ ਦੱਸਿਆ ਹੋਇਆ ਜੀ। ਆਪਾਂ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਲੱਗੇ ਹੋਏ ਆ ਡੋਰ ਟੂ ਡੋਰ ਮਜ਼ਦੂਰ ਏਕਤਾ ਸੰਗਠਨ ਵੱਲੋਂ। ਮੈਂ ਵੀ ਡੋਰ ਟੂ ਡੋਰ ਮਜ਼ਦੂਰ ਏਕਤਾ ਸੰਗਠਨ ਦਾ ਜਨਰਲ ਸੈਕਟਰੀ ਆ।
ਨਹੀਂ, ਕਿਹਦੇ ਨਾਲ ਗੱਲ ਕਿਹਦੇ ਨਾਲ ਹੋਈ ਤੁਹਾਡੀ?
ਕਮਿਸ਼ਨਰ ਸਾਹਿਬ ਨੂੰ ਵੀ ਆਪਾਂ ਨੇ ਮੰਗ ਪੱਤਰ ਦਿੱਤਾ ਹੋਇਆ ਵਾ।
ਇਹਦੇ ਕੌਣ ਆਇਆ ਸੀ ਹੁਣ?
ਹੁਣ ਮੌਕੇ ਤੇ ਹਾਲੇ ਕੋਈ ਨਹੀਂ ਆਇਆ ਜੀ।
ਸਵੇਰ ਦੇ
ਕਮਿਸ਼ਨਰ ਆਇਆ?
ਉਹ ਤਾਂ ਕਮਿਸ਼ਨਰ ਸਾਹਿਬ।
ਨਹੀਂ, ਸਵੇਰ ਦੇ ਤੁਸੀਂ ਖੜੇ ਹੋ ਇੱਥੇ, ਕੋਈ ਅਫਸਰ ਨਹੀਂ ਆਇਆ ਮੌਕੇ ਤੇ ਸੁਣਨ ਤੁਹਾਡੀ ਗੱਲ?
ਨਹੀਂ, ਮੌਕੇ ਤੇ ਆਏ ਸੀਗੇ ਜਦੋਂ ਕੂੜਾ ਸਿੱਟਤਾ ਲੋਕਾਂ ਨੇ, ਤੰਗ ਆਏ ਲੋਕਾਂ ਨੇ, ਪਰੇਸ਼ਾਨ ਲੋਕਾਂ ਨੇ, ਜਦੋਂ ਕੂੜਾ ਸਿੱਟਤਾ ਉਹ ਆਏ ਹੋਣੇ ਆ। ਉਹਨਾਂ ਨੇ ਨਜਾਇਜ਼ ਕਿਸੇ ਬੰਦੇ ਨੂੰ, ਵਿਚਾਰੇ ਨੂੰ, ਭਰਾ ਨੂੰ ਆਪਣੇ ਨੂੰ ਚੱਕ ਕੇ ਅੰਦਰ ਦੇ ਦਿੱਤਾ ਜੀ।
ਤੁਹਾਡਾ ਮੁਲਾਜ਼ਮ ਇੱਕ ਪੁਲਿਸ ਲੱਗੀ ਹੋਈ ਹੈ।
ਹਾਂਜੀ, ਇੱਕ ਮੁਲਾਜ਼ਮ ਪੁਲਿਸ ਲੈ ਕੇ ਚਲੀ ਗਈ ਹੈ
ਹਾਂਜੀ ਹਾਂਜੀ।
ਸਿਰਫ ਉਹਨੇ ਆਪਣਾ ਰੋਸ਼ ਪ੍ਰਗਟ ਕੀਤਾ ਭਾਰਤੀ ਸੰਵਿਧਾਨ ਦੇ ਤਹਿਤ ਵੀ ਜਦੋਂ ਸੱਤ ਵਜੇ ਤੋਂ ਲੈ ਕੇ ਦੁਪਹਿਰ ਦਾ ਇੱਕ ਵੱਜ ਜਾਵੇ ਤੇ ਕੂੜੇ ਦੀ ਲਿਫਟਿੰਗ ਨਾ ਹੋਵੇ, ਉਹਨੂੰ ਸਿੱਟਣ ਨਾ ਦਿੱਤਾ ਜਾਵੇ, ਤਾਂ ਜਦੋਂ ਉਹਨਾਂ ਨੇ ਕੂੜਾ ਸਿੱਟਿਆ ਤੇ ਸਾਡੇ ਆਉਣ ਜਾਂ ਤੁਹਾਡੇ ਆਉਣ ਤੋਂ ਪਹਿਲਾਂ ਇੱਕ ਮੁਲਾਜ਼ਮ ਨੂੰ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ ਪੁਲਿਸ ਦੇ ਹੈਂਡਓਵਰ ਕਰਤਾ।
ਜੀ।
ਸਿਰਫ ਇਹਨਾਂ ਦੀ ਆਵਾਜ਼ ਦੱਬੀ ਜਾ ਰਹੀ ਆ। ਅਗਰ ਇਹਨਾਂ ਦੇ ਚਿਹਰੇ ਅੱਜ ਚੈਨਲਾਂ ਤੇ ਆਣਗੇ, ਕੱਲ ਨੂੰ ਇਹਨਾਂ ਦੀ ਨਿਸ਼ਾਨਦੇਹੀ ਵੀ ਕੀਤੀ ਜਾਊਗੀ, ਨਿਸ਼ਾਨਦੇਹੀ ਕੀਤੀ ਜਾਊਗੀ, ਫਲਾਨਾ ਤੂੰ ਉਹਦਾ, ਤੂੰ ਫਲਾਨੇ ਗਰੁੱਪ ਦਾ, ਤੇਰੀ ਗੈਰ ਹਾਜ਼ਰੀ, ਤੇਰੀਆਂ ਤਿੰਨ ਐਬਸੈਂਟਾਂ ਲਾਤੀਆਂ, ਚੱਲ ਤੂੰ ਸਸਪੈਂਡ, ਤੂੰ ਡੀਸੀ ਗ੍ਰੇਡ ਆ, ਤੂੰ ਡਿਸਮਿਸ, ਤੂੰ ਕੰਟਰੈਕਟ ਬੇਸ ਤੇ ਆ, ਤੇਰੀ ਨੌਕਰੀ ਗਈ। ਇਹ ਇਹਨਾਂ ਦੇ ਇਹਨਾਂ ਦੇ ਚਿਹਰੇ ਦੇਖੋ ਜਰਾ, ਇਹ ਲੱਗਦਾ ਕਿ ਆਪਾਂ ਪਰਸੋਂ ਨੂੰ ਪੰਦਰਾਂ ਅਗਸਤ ਮਨਾਉਣ ਜਾ ਰਹੇ ਹਾਂ। ਇਸ ਆਜ਼ਾਦ ਦੇਸ਼ ਦੇ ਇਹ ਗੁਲਾਮ ਨਿਵਾਸੀ ਆ। ਦੇਸ਼ ਆਜ਼ਾਦ ਹੋ ਗਿਆ ਪਰ ਇਹ ਸਾਡਾ ਕੂੜੇ ਵਾਲਾ ਸਮਾਜ, ਵਾਲਮੀਕੀ ਸਮਾਜ, ਇਹ ਆਜ਼ਾਦ ਨਹੀਂ ਹੋਇਆ। ਕਾਰਨ ਕਿਉਂਕਿ ਡਰ ਨਾਲ, ਦਹਿਸ਼ਤ ਨਾਲ ਜੀ ਰਹੇ। ਤੁਹਾਨੂੰ ਇਹਨਾਂ ਦੀ ਸ਼ਕਲਾਂ ਦੇਖੋ, ਇਹ ਆਪਣੇ ਬੱਚਿਆਂ ਨੂੰ ਕਦੋਂ ਟਾਈਮ ਦਿੰਦੇ ਹੋਣਗੇ, ਕਦੋਂ ਸਕੂਲੇ ਭੇਜਦੇ ਹੋਣਗੇ, ਜਿਹੜੇ ਸਵੇਰ ਦੇ ਸੱਤ ਵਜੇ ਦੇ ਛੇ ਵਜੇ ਤੇ ਰੇੜੇ ਲੈ ਕੇ ਖੜੇ ਆ। ਤੁਸੀਂ ਅੰਦਰ ਆ ਕੇ ਦੇਖੋ ਸਿੱਕੀ ਸਾਹਿਬ, ਤੁਸੀਂ ਅੰਦਰ ਆਓ, ਜਿਹੜਾ ਬੜਾ ਬੁਰਾ ਹਾਲ ਆ। ਤੁਹਾਨੂੰ ਇਹ ਕਹਿੰਦੇ ਨਾ ਗਿੱਲਾ ਸੁੱਕਾ ਕੂੜਾ, ਮੁਲਾਜ਼ਮ ਗਿੱਲਾ ਸੁੱਕਾ ਲੈ ਕੇ ਆਉਂਦੇ ਆ, ਪਰ ਮਸ਼ੀਨਾਂ ਦੇ ਅੰਦਰ ਦੇਖੋ, ਤੁਸੀਂ ਕੈਮਰਾ ਮਾਰੋ, ਸਿੱਧਾ ਗਿੱਲਾ ਤੇ ਸੁੱਕਾ ਦੋਨੇ ਹੀ ਇਕੱਠੇ ਹੀ ਸੈਗਰੀਗੇਟ ਹੋ ਰਿਹਾ ਵਾ।
ਮਤਲਬ ਫੈਬਰੀਕੇਟ ਅਲੱਗ-ਅਲੱਗ ਨਹੀਂ ਕੀਤਾ ਜਾਂਦਾ, ਸਿੱਧਾ ਹੀ ਇੱਕ ਵਾਰੀ ਮਸ਼ੀਨ 'ਚ ਪਾਇਆ ਜਾਂਦਾ।
ਨਹੀਂ ਨਹੀਂ ਵੀਰੇ,
ਮੁਲਾਜ਼ਮਾਂ ਵੱਲੋਂ ਕੀਤਾ ਜਾਂਦਾ, ਇੱਥੇ ਆ ਕੇ ਇਕੱਠਾ ਹੋ ਜਾਂਦਾ,
ਵੀਰੇ ਜਦੋਂ ਮਸ਼ੀਨ ਹੀ ਨਹੀਂ ਚੱਲਣੀ ਤੇ ਅਲੱਗ-ਅਲੱਗ ਕਿੱਥੋਂ ਕਰੂਗਾ ਬੰਦਾ?
ਨਹੀਂ ਨਹੀਂ, ਜਦੋਂ ਤੁਸੀਂ ਕੂੜਾ ਇਕੱਠਾ ਹੁੰਦਾ ਉਦੋਂ ਤਾਂ ਅਲੱਗ-ਅਲੱਗ ਇਕੱਠਾ ਹੁੰਦਾ ਨਾ, ਗਿੱਲਾ ਅਲੱਗ ਤੇ ਸੁੱਕਾ
ਮਸ਼ੀਨ ਇੱਕ ਚੱਕਦੀ ਨਹੀਂ।
ਕੂੜਾ ਅਲੱਗ ਇਕੱਠਾ ਕਰਦੇ ਆ ਵੀਰੇ।
ਅਲੱਗ।
ਜਦੋਂ ਨੀਚੇ ਓਪਨ ਡੰਪ ਸੀਗੇ, ਬੰਦੇ ਸਾਰੇ ਅਲੱਗ ਲੈ ਕੇ ਆਂਦੇ, ਗਿੱਲਾ ਵੀ ਤੇ ਸੁੱਕਾ ਵੀ। ਹੁਣ ਆ ਮਸ਼ੀਨਾਂ ਲੱਗੀਆਂ, ਮਸ਼ੀਨਾਂ ਇੱਕ ਹੋਣ, ਇੱਕ ਮਸ਼ੀਨ ਦੇ ਵਿੱਚ ਹੁਣ ਬੰਦਾ ਗਿੱਲਾ ਸੁੱਕੂਗਾ ਕਿ ਸੁੱਕਾ ਸੁੱਟੂਗਾ? ਹੁਣ ਜੇ ਬੰਦਾ ਗਿੱਲਾ ਸੁੱਕਦਾ, ਸੁੱਕਾ ਘਰੇ ਲੈ ਕੇ ਜਾਵੇ, ਇਹ ਦੱਸੋ ਵੀਰੇ।
ਮਤਲਬ ਜਿੰਨਾ ਮਤਲਬ ਜਿੰਨਾ ਆਂਦਾ ਸਮਾਨ ਇਹਦੇ 'ਚ ਤੁਸੀਂ ਉਹ ਕਰ ਦਿੰਦੇ ਹੋ, ਫੈਬਰਿਕ
ਇਹ
ਇਹ 'ਚ ਹੀ ਜਾਂਦਾ ਵੀਰੇ, ਇਹ
ਕਰ ਦਿੰਦੇ ਹੋ।
ਇਹਨਾਂ ਨੇ ਤਾਂ ਭੇਜ ਦੇਣ, ਇਹ ਤਾਂ ਲੈ ਕੇ ਆਂਦੇ ਆ, ਇਹ ਤਾਂ ਮੁਲਾਜ਼ਮ ਆ ਜਿਹਦੀ ਇੱਥੇ ਡਿਊਟੀ ਲੱਗੀ ਹੋਈ ਆ ਜਿਨ੍ਹਾਂ ਦੀ, ਉਹਨਾਂ ਨੇ ਇਹਨੂੰ ਕਰਨਾ ਵਾ ਵੀ ਗਿੱਲਾ ਕਿਹਦੇ 'ਚ ਪਾਣਾ ਤੇ ਸੁੱਕਾ ਕਿਹਦੇ 'ਚ ਪਾਣਾ।
'ਚ ਹੀ ਜਾਂਦਾ, ਉੱਪਰ ਨਹੀਂ ਜਾਂਦਾ ਵਾ।
ਇਹ ਤਾਂ ਵਿਚਾਰੇ ਆਪਣਾ ਕੰਮ ਕਰਕੇ ਰੀੜਾ ਸਿੱਟਣ ਆਉਂਦੇ ਆ, ਚਾਰ ਚਾਰ ਪੰਜ ਪੰਜ ਘੰਟੇ ਦੀ ਵੇਟਿੰਗ ਤੋਂ ਬਾਅਦ। ਤੇ ਹਾਲਾਤ ਦੇਖ ਲਓ, ਅੱਜ ਕੂੜਾ ਬਾਹਰ ਸੜਕ ਤੇ ਆ ਗਿਆ ਹੋਇਆ।
ਧੱਤਾ ਸਾਹਿਬ, ਤੁਸੀਂ ਵੀ ਤੁਸੀਂ ਕਈ ਸਾਲਾਂ ਤੋਂ ਸੰਘਰਸ਼ ਜਾਰੀ ਹੈ ਤੁਹਾਡਾ, ਸੰਘਰਸ਼ ਕਰਦੇ ਰਹਿੰਦੇ ਹੋ, ਸੜਕਾਂ ਤੇ ਧਰਨੇ ਵੀ ਲਾਉਂਦੇ ਹੋ, ਪਰ ਸੰਘਰਸ਼ ਤੁਹਾਡਾ ਕੰਮ ਕਿਸ ਆਂਦਾ ਇਹ ਦੱਸੋ। ਇਹ ਲੋਕ ਤਾਂ ਅੱਜ ਵੀ ਦੁਖੀ ਨੇ।
ਇਹ ਦੁਖੀ ਇਹ ਦੁਖੀ ਆ, ਦੁਖੀ ਇਸ ਕਰਕੇ ਆ, ਇਹ ਸੱਤ ਹਜ਼ਾਰ ਮੁਲਾਜ਼ਮ ਹੋਊਗਾ, ਅੱਠ ਹਜ਼ਾਰ ਮੁਲਾਜ਼ਮ ਹੋਊਗਾ, ਸਫਾਈ ਕਰਮਚਾਰੀ, ਸੀਵਰਮੈਨ ਪਾ ਲਓ, ਮਾਲੀ ਬੇਲਦਾਰ ਲੰਬੜਦਾਰ ਪਾ ਲਓ। ਇੱਥੇ ਧੜੇਬਾਜ਼ੀ, ਗਰੁੱਪਿਜ਼ਮ ਕਰਕੇ ਇਹਨਾਂ ਦਾ ਕਿਸੇ ਨੇ ਨਹੀਂ ਸੋਚਣਾ। ਜਿਨ੍ਹਾਂ ਨੇ ਆਪਣੇ ਘਰ ਭਰਨੇ ਸੀ ਘਰ ਭਰ ਲਏ ਆ। ਇਹ ਇੰਨੇ ਕੁ ਦਹਿਸ਼ਤ ਦੇ ਵਿੱਚ ਆ ਕਿ ਇਹ ਆਪਣੇ ਵਾਸਤੇ ਵੀ ਇਕੱਠੇ ਨਹੀਂ ਹੋ ਸਕਦੇ। ਮੈਨੂੰ ਅੱਜ ਘੱਟੋ ਘੱਟ ਭੋਲਾ ਭੈਣ ਜੀ ਹੈਗੇ ਆ, ਮੇਰੇ ਮਹੱਲੇਦਾਰ ਵੀ ਆ, ਸਾਡੇ ਸੱਤ ਘਰ ਛੱਡ ਕੇ ਰਹਿੰਦੀ, ਮੈਂ ਉਹਨੂੰ ਭੋਲਾ ਭੈਣ ਜੀ ਕਹਿੰਦਾ ਵਾਂ। ਉਹ ਰਿਟਾਇਰਡ ਹੋ ਚੁੱਕੇ ਆ, ਪ੍ਰਾਈਵੇਟ ਕੂੜੇ ਦਾ ਕੰਮ ਕਰਦੇ ਆ। ਮੈਂ ਕਿਹਾ ਮੈਂ ਕਿਹਦੇ ਲਈ ਆਵਾਂ? ਸਫਾਈ ਕਰਮਚਾਰੀ ਲਈ ਆਵਾਂ, ਸੀਵਰਮੈਨਾਂ ਲਈ ਆਵਾਂ, ਮਾਲੀ ਬੇਲਦਾਰਾਂ ਲਈ ਕਿਹਦੇ ਲਈ ਆਵਾਂ? ਮੈਂ ਆਵਾਜ਼ ਮਾਰਦਾ, ਤੁਸੀਂ ਆਣਾ ਨਹੀਂ ਪਸੰਦ ਕਰਦੇ। ਤੁਹਾਡੇ ਦਿਮਾਗ ਦੇ ਵਿੱਚ ਆ ਇਹਨਾਂ ਨੂੰ ਜਦੋਂ ਕੋਈ ਹੋਰ ਰੈਲੀ ਕਰਨਾ ਚਾਹੁੰਦਾ ਵਾ ਤੇ ਇਹਨਾਂ ਨੂੰ ਜ਼ਬਰਦਸਤੀ ਭੇਡਾਂ ਬੱਕਰੀਆਂ ਵਾਂਗੂ ਆਟੋਆਂ ਦੇ ਵਿੱਚ ਲੱਦ ਕੇ ਇਹ ਕਹਿ ਕੇ ਲਿਜਾਇਆ ਜਾਂਦਾ ਕਿ ਤੁਹਾਡੀ ਹਾਜ਼ਰੀ ਉੱਥੇ ਲੱਗਣੀ ਆ। ਜਦੋਂ ਅਸੀਂ ਕਿੱਦਾਂ ਲਿਜਾਇਆ ਜਾਂਦਾ? ਕਹਿੰਦੇ ਕੁੱਤਿਆਂ ਵਾਂਗੂ ਲਿਜਾਇਆ ਜਾਂਦਾ ਵਾ। ਤੇ ਜਦੋਂ ਅਸੀਂ ਕਹੀਏ ਸਹੀ ਗੱਲ ਚੱਕੀਏ, ਉਹ ਸਿਰਫ ਇੱਕ ਤਾਕਤ ਦਿਖਾਣੀ ਦੀ ਸਰਕਾਰ ਨੂੰ ਵੀ ਮੇਰੇ ਪਿੱਛੇ ਇੰਨਾ ਲੋਹ ਲਸ਼ਕਰ ਆ, ਮੈਂ ਇੰਨੀਆਂ ਵੋਟਾਂ ਮੇਰੇ ਮਗਰ, ਮੈਂ ਇਹ ਮੇਰੇ ਕਹਿਣ ਨਾਲ ਫਲਾਨਾ ਐਮਐਲਏ ਹਾਰ ਸਕਦਾ, ਫਲਾਨਾ ਐਮਐਲਏ ਬਣ ਸਕਦਾ ਵਾ। ਇਹ ਡਰ ਤੇ ਦਹਿਸ਼ਤ ਦੇ ਵਿੱਚ ਆ। ਬਾਬਾ ਸਾਹਿਬ ਨੇ ਕਿਹਾ ਕਿ ਗੁਲਾਮ ਨੂੰ ਉਹਦੀ ਗੁਲਾਮੀ ਦਾ ਅਹਿਸਾਸ ਕਰਾ ਦਿਓ, ਉਹ ਜ਼ੁਲਮ ਦੀਆਂ ਜ਼ੰਜੀਰਾਂ ਤੋੜ ਦੂਗਾ। ਇਹ ਗੁਲਾਮੀ ਦਾ ਇਹਦਾ ਅਹਿਸਾਸ ਕਰ ਰਹੇ ਆ, ਪਰ ਜ਼ੁਲਮ ਦੀਆਂ ਜ਼ੰਜੀਰਾਂ ਕਦੋਂ ਤੋੜਨਗੇ ਇਹ ਪਰਮਾਤਮਾ ਹੀ ਜਾਣਦਾ। ਮੈਂ ਤਾਂ ਪਿਛਲੇ ਆਪਣੇ ਇੰਟਰਵਿਊ ਦੇ ਵਿੱਚ ਕਹਿ ਚੁੱਕਾ ਵਾਂ ਕਿ ਇਹਨਾਂ ਦੀ ਲੜਾਈ ਲੜਨੀ ਬੇਕਾਰ ਆ, ਕਿਉਂਕਿ ਇਹ ਸੱਤ ਹਜ਼ਾਰ ਤੋਂ ਇਲਾਵਾ ਜੇ ਲੁਧਿਆਣੇ ਸ਼ਹਿਰ 'ਚ ਪੰਜ ਸੱਤ ਲੱਖ ਵਾਲਮੀਕੀਆਂ ਦਾ ਰਹਿੰਦਾ ਹੀ ਹੋਊਗਾ, ਸਾਰੇ ਸਫਾਈ ਦਾ ਕੰਮ ਤਾਂ ਨਹੀਂ ਕਰਦੇ, ਕੋਈ ਕਿਸੇ ਪ੍ਰਾਈਵੇਟ ਸੈਕਟਰ 'ਚ ਕੰਮ ਕਰ ਰਿਹਾ, ਕੋਈ ਸਰਕਾਰੀ ਦੂਜੇ ਮਹਿਕਮੇ ਜੌਬ ਕਰ ਰਿਹਾ ਵਾ। ਉਹਨਾਂ ਨੇ ਤਾਂ ਮੈਨੂੰ ਕਦੀ ਆਵਾਜ਼ ਨਹੀਂ ਮਾਰੀ। ਕਾਰਨ ਜੇ ਕੰਮ ਹੀ ਕਰਨਾ ਫਿਰ ਐਜੂਕੇਸ਼ਨ ਤੇ ਕਰ ਲਈਏ, ਕਿਉਂਕਿ ਇਹ ਆਪਣੇ ਹੱਕ ਲਈ ਲੜਨਾ ਨਹੀਂ ਚਾਹੁੰਦੇ, ਇਹਨਾਂ ਲਈ ਲੜਾਈ ਕਿਉਂ ਲੜੀਏ?
ਮਤਲਬ ਜਿੰਨਾ ਜੋਸ਼ ਲੋਕਾਂ ਦੀਆਂ ਐਮਐਲਏ ਬਣਾਉਣ ਨੂੰ ਲਾਉਂਦੇ ਨੇ, ਜੇ ਉਹਨਾਂ ਜੋਸ਼ ਉਹਨਾਂ ਜ਼ੋਰ ਆਪਣੇ ਤੇ ਲਾਉਣ ਤੇ ਅੱਜ ਤਸਵੀਰ ਕੁਝ ਹੋਰ ਹੋਵੇ।
ਅਸੀਂ ਇਸ ਦੇਸ਼ ਦੀ ਦੇਸ਼ ਦੀ ਸੱਤਾ ਦੇ ਵਿੱਚ, ਪੰਜਾਬ ਵਿਧਾਨ ਸਭਾ ਦੀ ਸੱਤਾ ਦੇ ਵਿੱਚ ਸਾਡੀ ਹਿੱਸੇਦਾਰੀ ਹੋਵੇ। ਇਹ ਤਾਂ ਜਦੋਂ ਵੋਟਾਂ ਆਉਂਦੀਆਂ ਵਾ, ਜਿਹੜਾ ਪ੍ਰਧਾਨ ਜਿੱਧਰ ਨੂੰ ਹੱਕ ਦਾ ਵਾ। ਇੱਕ ਨਾ ਆਲਮ ਦੀ ਕਵਿਤਾ ਵਾ, ਸ਼ਾਇਰ ਆਲਮ ਹੋਇਆ, ਕਹਿੰਦਾ ਭੇਡਾਂ ਉੱਨ ਮੁਲਾਵਣ ਚੱਲੀਆਂ ਪੱਲੇ ਬੰਨ੍ਹਣ ਕੈਂਚੀ। ਇਹ ਸਾਡੇ ਲੋਕ, ਸਾਡੇ ਸਮਾਜ, ਇਹ ਮੇਰਾ ਭਰਾ ਭਾਈਚਾਰਾ ਹੀ ਆ। ਅਸੀਂ ਤਾਂ ਆਪਣੇ ਪੱਲੇ ਕੈਂਚੀ ਆਪ ਬੰਨ੍ਹ ਕੇ ਆਪਣੀ ਉੱਨ ਆਪਣੀ ਆਪ ਨੂੰ ਆਪ ਬਣਾਉਣ ਜਾਂਦੇ ਉੱਥੇ। ਸਾਡਾ ਉਹ ਹਾਲ ਹੋਇਆ ਹੋਇਆ ਵਾ।
ਪਰ ਸੋਤਾ ਸਾਹਿਬ, ਹੁਣ ਪ੍ਰੋਬਲਮ ਇੰਨੀ ਫੇਸ ਆ ਰਹੀ ਹੈ, ਜਿਹੜੇ ਲੋਕ ਨੇ, ਟ੍ਰੈਫਿਕ ਵੀ ਲੱਗਾ ਹੈ ਬਾਹਰ, ਆਸੇ-ਪਾਸੇ ਦੇ ਲੋਕ ਵੀ ਪਰੇਸ਼ਾਨ ਨੇ ਕਿਉਂਕਿ ਅ, ਕੂੜਾ ਬਾਹਰ ਸੜਕ ਤੇ ਲਿਫਟ ਕਰ ਦਿੱਤਾ ਗਿਆ ਇਹਨਾਂ ਦਾ, ਹੱਲ ਇਹਦਾ ਹੋ ਨਹੀਂ ਰਿਹਾ।
ਦੇਖੋ ਇੱਥੇ ਮੌਕੇ ਮੌਕੇ ਤੇ ਮੌਕੇ ਦੇ ਅਫਸਰ ਆਏ, ਹੱਲ ਉਹ ਜਿੱਦਾਂ ਹੀ ਮੀਡੀਆ ਆਇਆ ਜਾਂ ਮੈਂ ਪਹੁੰਚਿਆ ਤੁਹਾਡੇ ਨਾਲ, ਉਹ ਇੱਥੇ ਸਾਰੇ ਸੀਨ ਤੁਹਾਨੂੰ ਸਾਨੂੰ ਦੇਖ ਕੇ ਜਵਾਬ ਦੇਣ ਦੀ ਬਜਾਏ, ਮੈਂ ਤੁਹਾਨੂੰ ਅਫਸਰਾਂ ਦੇ ਨੰਬਰ ਦਿੰਦਾ, ਤੁਸੀਂ ਉਹਨਾਂ ਨਾਲ ਗੱਲ ਕਰੋ।
ਮੌਕੇ ਤੇ ਅਫਸਰ ਆਏ ਵੀ ਨੇ ਤੇ ਕੋਈ ਹੱਲ ਕੱਢ ਕੇ ਨਹੀਂ ਗਏ, ਚਲੇ ਗਏ ਵਾਪਸ। ਹੂੰ ਹਾਂ।
ਆਹ ਮਾਰਕੀਟ ਵਾਲੇ ਸਾਰੇ ਖੜੇ ਨੇ, ਮਾਰਕੀਟ ਵਾਲੇ ਵੀਰਾਂ ਦੀ ਇੰਟਰਵਿਊ ਲਵੋ, ਉਹ ਕਿੰਨੇ ਪਰੇਸ਼ਾਨ ਨੇ। ਕਾਰਨ ਇਹ ਆ, ਆਲੇ ਦੁਆਲੇ ਜਿਹੜੇ ਨੇੜੇ ਦੇ ਪੁਆਇੰਟ ਸੀਗੇ ਉਹ ਬੰਦ ਕਰਤੇ, ਇੱਕੋ ਹੀ ਪੁਆਇੰਟ ਦਿੱਤਾ। ਸਾਰਾ ਲੋਡ ਜਿੱਦਾਂ ਕਿ ਸਤਿਕਾਰਯੋਗ ਸਾਥੀ ਮੁਲਾਜ਼ਮ ਦੱਸਦੇ ਇੱਥੇ ਪੈ ਗਿਆ ਹੋਇਆ ਵਾ। ਇਹਨਾਂ ਦੀ ਆਵਾਜ਼ ਚੱਕਣ ਵਾਲਾ, ਸੁਣਨ ਵਾਲਾ ਕੋਈ ਨਹੀਂ ਹੈਗਾ।
ਪਰ ਸੋਤਾ ਸਾਹਿਬ, ਹੱਲ ਕਿੱਦਾਂ ਹੋਊਗਾ? ਰੇਹੜੀਆਂ ਤਾਂ ਘੱਟੋ ਘੱਟ ਮੇਰੇ ਖਿਆਲ ਪੰਜਾਹ ਖੜੀਆਂ ਪਿੱਛੇ ਹਜੇ ਲਿਫਟ ਹੋਣ ਵਾਲੀਆਂ, ਆਹ ਕੂੜਾ ਹਜੇ ਥੱਲੇ ਪਿਆ ਵਾ, ਹਜੇ ਉਹ ਪਿੱਛੇ ਖੜੀਆਂ ਰੇਹੜੀਆਂ, ਤੇ ਕੂੜਾ ਜਾਏਗਾ ਕਿੱਥੇ ਇਹ?
ਪੰਜਾਹ ਆ ਖੜੀਆਂ ਵਾ, ਆ ਆ ਉਲਟਾਤੀਆਂ ਹੋਈਆਂ ਮੁਲਾਜ਼ਮਾਂ ਨੇ ਰੋਸ ਦੇ ਵਿੱਚ, ਪਿੱਛੇ ਵੀ ਖੜੀਆਂ ਵਾ। ਕੂੜਾ ਦੇਖੋ, ਲੁਧਿਆਣੇ ਦੇ ਵਿੱਚ ਜਿੰਨੀ ਮੁਲਾਜ਼ਮਾਂ ਦੀ ਭਰਤੀ ਵੀ ਚਾਹੀਦੀ, ਉਨੇ ਕੂੜੇ ਦੇ ਡੈਂਪ ਵੀ ਚਾਹੀਦੇ ਆ। ਜੇ ਪਚਾਨਵੇਂ ਵਾਰਡ ਆ ਤੇ ਪਚਾਨਵੇਂ ਵਾਰਡਾਂ 'ਚ ਕੰਪੈਕਟਰ ਨਹੀਂ ਲੱਗੇ ਹੋਏ। ਇਹ ਪਤਾ ਨਹੀਂ ਦੋ ਦੋ ਤਿੰਨ ਤਿੰਨ ਕਿਲੋਮੀਟਰ ਦੂਰੋਂ, ਪੁੱਛ ਲਓ ਚਾਹੇ ਇਹਨਾਂ ਨੂੰ, ਕਿੰਨੇ ਕਿੰਨੇ ਕਿਲੋਮੀਟਰ ਦੂਰ ਤੋਂ ਇੱਥੇ ਆ ਕੇ ਸਿੱਟਦੇ ਆ। ਜਦੋਂ ਇੱਥੇ ਆਉਣ ਦੀ ਡੰਪਿੰਗ ਕਰਨ ਦੀ ਵਾਰੀ ਆਉਂਦੀ ਆ ਤੇ ਇਹਨਾਂ ਨੂੰ ਨਿਰਾਸ਼ਾ ਹੀ ਹੱਥ ਲੱਗਦੀ ਆ। ਤੁਸੀਂ ਇਹਨਾਂ ਨੂੰ ਪੁੱਛ ਸਕਦੇ ਕਿੰਨੇ ਕਿਲੋਮੀਟਰ ਤੋਂ ਕਿਹੜਾ ਕਿਹੜਾ ਬੰਦਾ ਆਉਂਦਾ ਵੀ।
ਕਿੱਥੋਂ ਕਿੱਥੋਂ ਕਿਹੜੀ ਜਗ੍ਹਾ ਕੂੜਾ ਚੱਕਦੇ ਹੋ ਤੁਸੀਂ?
ਮੈਂ ਪੰਜ ਕਿਲੋਮੀਟਰ ਮੁੜ ਉਹ ਤੇ ਗਿੱਲਾ ਤੋਂ ਆਉਂਦਾ ਮੈਂ।
ਕਿੰਨੇ ਕਿਲੋਮੀਟਰ ਹੈ?
ਘੱਟੋ ਘੱਟ ਹੁਣ ਤੁਸੀਂ ਦੇਖ ਲਓ ਗਿੱਲਾ ਕਿੰਨਾ ਦੂਰ ਹੈਗਾ।
ਮਤਲਬ ਚਾਰ ਚਾਰ ਪੰਜ ਕਿਲੋਮੀਟਰ ਹੋਊ।
ਹਾਂਜੀ, ਹੋਊਗਾ ਇੰਨਾ।
ਮਤਲਬ ਉੱਥੋਂ ਕੂੜਾ ਚੱਕਦੇ ਹੋ ਤੇ ਇੱਥੇ ਆ ਕੇ ਸਿੱਟਦੇ ਹੋ, ਤੇ ਹੁਣ ਖਾਲੀ ਹੋ ਗਈ ਗੱਡੀ ਤੁਹਾਡੀ?
ਇੱਥੇ ਆਉਂਦਾ ਚਲੋ। ਕਿੱਥੇ ਉਹ ਖੜੀ ਹੈ, ਰਾ- ਰਾਤੀ ਵਾਪਸੀ ਭੇਜਤਾ ਜੀ, ਰਾਤ ਦੇ ਰੇੜਾ ਭਰਿਆ ਖੜਾ ਫਿਰ।
ਮਤਲਬ ਕੱਲ ਰਾਤ ਦਾ ਤੁਸੀਂ ਭਰਿਆ ਰੇੜਾ, ਅੱਜ ਸਵੇਰੇ ਤੁਸੀਂ ਵਾਪਸ ਆਏ ਹੋ, ਫਿਰ ਵਾਪਸ ਭੇਜਤਾ।
ਹਾਂਜੀ, ਹੁਣ ਤੱਕ ਖਾਲੀ ਨਹੀਂ ਹੋਣਾ। ਹਾਂਜੀ, ਫਿਰ ਵਾਪਸੀ ਭੇਜਤਾ, ਹੁਣ ਹੁਣ ਦੁਬਾਰਾ ਲੈ ਗਿਆ, ਹੁਣ ਦੁਬਾਰਾ ਇਹ ਪੰਗਾ ਹੋ ਗਿਆ।
ਪੰਜ ਕਿਲੋਮੀਟਰ, ਚਾਰ ਪੰਜ ਕਿਲੋਮੀਟਰ ਤੋਂ ਇਹ ਜਵਾਨ ਕੂੜਾ ਲੈ ਕੇ ਆਇਆ, ਰਾਤ ਨੂੰ ਕੂੜਾ ਲੈ ਕੇ ਆਇਆ, ਉਹਨੂੰ ਫਿਰ ਵਾਪਸ ਤੋਰ ਦਿੱਤਾ ਕਿ ਹੁਣ ਸਵੇਰੇ ਫਿਰ ਆਇਆ, ਸਵੇਰੇ ਫਿਰ ਗੱਡੀ ਉੱਦਾਂ ਦੀ ਭਰੀ ਦੀ ਭਰੀ ਆ, ਖਾਲੀ ਨਹੀਂ ਕੀਤੀ ਗਈ।
ਚਾਰ ਪੰਜ ਇੱਕ ਪਾਣੀ ਦੀ ਬੋਤਲ ਪੀਣਾ ਠੰਡੀ।
ਸੋ ਅ, ਸਵਾਲ ਤਾਂ ਬਣਦਾ ਹੈ ਵੀ ਕੂੜਾ ਅਗਰ ਚੱਕਿਆ ਜਾਏਗਾ, ਸਵੱਛ ਰਹੇਗਾ ਲੁਧਿਆਣਾ। ਲੁਧਿਆਣਾ ਸਵੱਛ ਦੀ ਜਦੋਂ ਤੁਸੀਂ ਗੱਲ ਕੀਤੀ ਜਾਂਦੀ ਹੈ ਤੇ ਸਵੱਛ ਕਿੱਦਾਂ ਹੋਏਗਾ ਜੇ ਕੂੜਾ ਲਿਫਟ ਹੀ ਨਹੀਂ ਹੋ ਪਾਏਗਾ? ਕੂੜਾ ਸੜਕਾਂ ਤੇ ਰੁਲ ਰਿਹਾ, ਕੂੜਾ ਜਿਹੜੀਆਂ ਗੱਡੀਆਂ ਲੱਗੀਆਂ ਹੋਈਆਂ, ਕੂੜਾ ਉਹਦੇ ਪਿੱਛੇ ਰੁਲ ਰਿਹਾ। ਸੋ ਬਾਊ ਜੀ ਵੀ ਆਏ ਨੇ ਅੱਜ। ਬਾਊ ਜੀ, ਕਿੱਦਾਂ ਦੇਖਦੇ ਹੋ ਤੁਸੀਂ ਆਹ ਸਾਰੇ ਸਿਸਟਮ ਨੂੰ?
ਉਹ ਭਰਾ ਜੀ, ਸਾਰਾ ਇੱਥੇ ਮਹੱਲਾ ਹੀ ਤੰਗ ਹੈ। ਉਧਰ ਪਲਾਟ ਦੇਖੋ ਸਾਰਾ ਭਰਿਆ ਹੋਇਆ, ਸਵੇਰੇ ਸਵੇਰੇ ਉਹਦੇ ਲੋਕੀ ਸਾਰੇ ਭਰ ਜਾਂਦੇ, ਐਡੇ ਐਡੇ ਪੰਜ ਪੰਜ ਕਿਲੋ ਦੇ ਚੂਹੇ ਫਿਰਦੇ ਉੱਥੇ ਅੰਦਰ, ਸਾਡੀ ਦੁਕਾਨ 'ਚ ਆ ਵੜਦੇ ਅੰਦਰ ਆ ਕੇ।
ਉਧਰ ਵੀ ਕੂੜਾ ਸਿੱਟਿਆ ਜਾਂਦਾ?
ਉਧਰ ਦੇਖੋ ਆ ਕੇ, ਮੌਕਾ ਦੇਖੋ ਤੁਸੀਂ ਆ ਕੇ।
ਅੱਛਾ, ਮਤਲਬ ਆਹ ਵਾਲਾ ਕੂੜਾ ਉਧਰ ਵੀ ਸਿੱਟਿਆ ਗਿਆ।
ਹਾਂ, ਉਧਰ ਹੀ ਸੁੱਟਿਆ ਹੋਇਆ, ਦੇਖੋ ਤੁਸੀਂ ਮੌਕਾ ਆ ਕੇ ਦੇਖੋ। ਅੱਜ ਤੋਂ ਇਸੇ ਕਰਕੇ ਚੱਲ ਕੇ ਸਾਹ ਜੀ ਖੜੇ ਉੱਥੇ।
ਹੂੰ ਆਓ। ਸੋ ਕੂੜੇ ਦੀ ਲਿਫਟਿੰਗ ਜਿਹੜੀ ਹੈ ਅੰਦਰ ਹੋ ਨਹੀਂ ਰਹੀ। ਉਹ ਕਹਿੰਦੇ ਨੇ ਵੀ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ, ਉਹ ਕਹਿੰਦੇ ਨੇ ਸਾਡੇ ਕੋਲ ਜਗ੍ਹਾ ਹੈ ਨਹੀਂ। ਕੂੜਾ ਬਾਹਰ ਸੜਕ ਤੇ ਸੁੱਟਿਆ ਗਿਆ, ਗੱਡੀਆਂ ਦੇ ਵਿੱਚ ਪਿਆ, ਜਿਹੜੇ ਰੇੜੇ ਭਰੇ ਹੋਏ ਨੇ ਔਰ ਨਾਲ ਹੀ ਖਾਲੀ ਪਲਾਟ ਹੈ ਸਾਹਮਣੇ, ਇਹਦੇ ਵਿੱਚ ਵੀ ਕੂੜਾ ਇੱਥੇ ਆ ਕੇ ਜਿਹੜੇ ਉੱਥੇ ਦੇ ਮੁਲਾਜ਼ਮ ਨੇ ਉਹ ਸੁੱਟ ਜਾਂਦੇ ਨੇ। ਸੋ ਜਿਹੜੇ ਆਸੇ-ਪਾਸੇ ਵਾਲੇ ਫੈਕਟਰੀ ਵਾਲੇ ਨੇ ਜਾਂ ਆਸ ਪੜੋਸ ਵਾਲੇ ਨੇ, ਉਹ ਵੀ ਦੁਖੀ ਨੇ, ਉਹ ਔਰ ਸਾਡੇ ਨਾਲ ਨੇ ਉੱਥੇ। ਕੀ ਕਹਿਣਾ ਚਾਹੁੰਦੇ, ਕੂੜਾ ਆਉਂਦਾ ਕਿੱਥੋਂ ਹੈ?
ਇਹ ਜੀ ਪਲਾਟ ਸਵੇਰੇ ਪੰਜ ਵਜੇ ਜਿਹੜੇ ਰੇਹੜੀ ਫੜੀਆਂ ਵਾਲੇ ਸਾਰਾ ਇੱਥੇ ਸੁੱਟ ਜਾਏ, ਉੱਥੇ ਉਹਨਾਂ ਨੂੰ ਸੁੱਟ ਨਹੀਂ ਦਿੰਦੇ ਉਹ।
ਹੂੰ
ਤੇ ਇੱਥੇ ਚੂਹੇ ਪੈਦਾ ਹੁੰਦੇ ਆ, ਚੂਹੇ ਆ ਕੇ ਘਰਾਂ 'ਚ ਵੜਦੇ ਆ, ਉਹ ਘਰਾਂ 'ਚ ਸਾਡੀ ਲੋਹੇ ਦੀ ਦੁਕਾਨਾਂ ਅੰਦਰ ਮਰ ਜਾਂਦੇ ਆ। ਮ- ਮੱਖੀ ਮੱਛਰ ਇੰਨਾ ਕੁ ਹੈਗਾ, ਸਾਨੂੰ ਆਉਣਾ ਬੈਠਣਾ ਪਰੇਸ਼ਾਨ ਹੋਇਆ। ਸਾਡੇ ਤੇ ਇੰਨਾ ਕੁ ਫਰਕ ਪੈ ਰਿਹਾ, ਕੋਈ ਸਾਡੇ ਕੋਲ ਮਾਲ ਹੀ ਨਹੀਂ ਲੈਣ ਆ ਰਿਹਾ ਇਸ ਕਰਕੇ। ਅਲੱਗ ਥੋੜੇ ਮੱਛਰੀ ਬਹੁਤ ਹੈ ਇੱਥੇ। ਹਾਂਜੀ ਹਾਂ,
ਮਤਲਬ ਉੱਥੇ ਮਾਲ ਸੁੱਟਣ ਨਹੀਂ ਦਿੰਦੇ ਤੇ ਕੂੜਾ ਆਪਣਾ ਇੱਥੇ ਡੰਪ ਕਰ ਜਾਂਦੇ ਨੇ ਆ ਕੇ।
ਇੱਥੇ ਥੋੜੀ ਇੱਥੇ ਡੰਪ ਕਰਦੇ ਆ, ਉਧਰ ਪਰਲੇ ਪਾਸੇ ਸਾਰਾ ਡੰਪ ਕਰਦੇ ਆ, ਨਾ ਕੋਈ ਕਾਰਪੋਰੇਸ਼ਨ ਸੁਣਵਾਈ ਕਰਦੀ ਹੈ।
ਹੂੰ
ਉੱਥੇ ਕਾਰਪੋਰੇਸ਼ਨ ਜਾਓ, ਉਹ ਉਹਦੇ ਕੋਲ ਭੇਜਦਾ, ਉਹ ਕਹਾ ਉਹਦੇ ਕੋਲ ਭੇਜ ਦਿੰਦਾ। ਅਖੀਰ ਉੱਥੇ ਪੈਸੇ ਦੀ ਗੇਮ ਚੱਲਦੀ ਹੈ, ਪੈਸੇ ਦਿਓ ਤਾਂ ਕੰਮ ਕਰਾਓ, ਨਹੀਂ ਤਾਂ ਉੱਥੇ ਕੋਈ ਜੋ ਕੋਈ ਬਲੀ ਵਾਰਸ ਨਹੀਂ ਦਾ।
ਨਹੀਂ, ਅਫਸਰਾਂ ਨੂੰ ਤੁਸੀਂ ਅਪਰੋਚ ਕੀਤੀ, ਉਹਨਾਂ ਨਾਲ ਗੱਲਬਾਤ ਕੀਤੀ?
ਅਫਸਰ ਪਹਿਲਾਂ ਕੀਤੀ ਸੀ, ਉਹ ਕਹਿੰਦੇ ਪਲਾਟ ਵਾਲਿਆਂ ਦਾ ਕੰਮ ਹੈ, ਪਲਾਟ ਵਾਲੇ ਕਹਿੰਦੇ ਕਾਰਪੋਰੇਸ਼ਨ ਦਾ ਕੰਮ ਹੈ।
ਹੂੰ
ਉਹਨਾਂ ਨੂੰ ਲੈਟਰ ਲਿਖੀ ਸੀ ਚੰਡੀਗੜ੍ਹ, ਉਹਨਾਂ ਦਾ ਜਵਾਬ ਆਇਆ ਪਿਆ ਸਾਡੇ ਕੋਲ, ਉਹ ਕਹਿੰਦੇ ਕਾਰਪੋਰੇਸ਼ਨ ਦਾ ਕੰਮ ਹੈ। ਦੋ ਚੌਂਕੀਦਾਰ ਲਿਖੇ ਹੋਏ ਆ, ਚੌਂਕੀਦਾਰ ਸਾਨੂੰ ਕਿਤੇ ਤੇ ਨਜ਼ਰ ਨਹੀਂ ਆਇਆ ਕਿਤੇ।
ਹੂੰ
ਹਾਂਜੀ, ਹੁਣ ਸਵੇਰੇ ਸਵੇਰੇ ਆ ਕੇ ਲੋਕ ਸੁੱਟ ਜਾਂਦੇ ਕੂੜਾ ਇੱਥੇ, ਜਾਂ ਰਾਤ ਨੂੰ ਲੇਟ ਸੁੱਟ ਜਾਂਦੇ ਕੂੜਾ ਇੱਥੇ। ਹੁਣ ਇਹਦਾ ਕੋਈ
ਤੇ ਕਾਰਪੋਰੇਸ਼ਨ ਵਾਲਿਆਂ ਨੂੰ ਦੱਸਣੀ ਸੀ ਗੱਲ ਵੀ ਭਾਈ ਇੱਥੇ ਨਾ ਕੋਈ ਚੌਂਕੀਦਾਰ ਹੈ, ਨਾ ਕੋਈ ਰੱਖ ਰਖਾਵ ਹੈ, ਕੂੜਾ ਸਿੱਟ ਜਾਂਦੇ ਲੋਕ ਆ ਕੇ।
ਕਾਰਪੋਰੇਸ਼ਨ ਕੋਈ ਸੁਣਵਾਈ ਹੈ ਨਹੀਂ ਜੀ।
ਹੂੰ
ਹਾਂ, ਅਸੀਂ ਜੋ ਜਿਹੜੇ ਆਪਣੇ ਕਾਉਂਸਲਰ ਵਗੈਰਾ ਉਹਨੂੰ ਕਿਹਾ, ਉਹ ਕਹਿੰਦੇ ਕਰਦੇ ਜੀ, ਕਰਾਉਣੇ ਜੀ, ਸਾਨੂੰ ਲਾਰਾ ਲਾਈ ਜਾਂਦੇ, ਮੁੰਡੇ ਦੇਈ ਜਾਂਦੇ ਸਾਰੇ, ਜਿਹੜੇ ਮਰਜ਼ੀ ਡਿਪਾਰਟਮੈਂਟ 'ਚ ਮੁੰਡੇ ਦੇਈ ਜਾਂਦੇ ਆ। ਜਿਹਦਾ ਪੈਸੇ ਲੱਭਣ ਵਾਲਾ ਕੰਮ ਹੋਵੇ ਫਿਰ ਤਾਂ ਤੁਹਾਡੇ ਪਿੱਛੇ ਲੱਗ ਜਾਣਾ ਉਹਨਾਂ ਨੇ, ਨਹੀਂ ਤਾਂ ਕੋਈ ਕੰਮ ਨਹੀਂ। ਇਹ ਹਿੰਦੁਸਤਾਨ ਦੀ ਸਾਰੇ ਇੱਕ ਪਾਸੇ ਨਹੀਂ, ਸਾਰੇ ਹਿੰਦੁਸਤਾਨ ਦਾ ਇਹੀ ਹਾਲ ਹੋਇਆ ਪਿਆ।
ਮਤਲਬ ਕੰਮ ਨਹੀਂ ਹੋ ਪਾ ਰਿਹਾ ਕਿਸੇ ਢੰਗ।
ਪਬਲਿਕ ਨੂੰ ਤਾਂ ਭੇਡ ਬੱਕਰੀਆਂ ਸਮਝ ਰੱਖਿਆ ਇਹਨਾਂ ਨੇ, ਬਸ ਭੇਡ ਬੱਕਰੀਆਂ ਛ ਲੱਤ ਮਾਰੀ, ਛਾਟੀ ਮਾਰੀ, ਜਿੱਧਰ ਮਰਜ਼ੀ ਤੋਰ ਲਓ, ਹੋਰ ਸਾਡੇ ਕੋਲ ਹੱਲ ਹੈ ਨਹੀਂ ਕੋਈ।
ਹੂੰ ਪਰ ਹੁਣ ਜੇ ਵੋਟਾਂ ਲੈਣ ਆਉਣਗੇ ਅਗਲੀ ਵਾਰ ਕੌਂਸਲਰ, ਫਿਰ ਦਿਖਾਈਓ ਉਹਨਾਂ ਨੂੰ।
ਵੋਟਾਂ ਕੀ, ਵੋਟਾਂ ਸਾਰੇ ਮਿਲੇ ਹੋਏ ਆਪਸ ਅੰਦਰੋਂ।
ਹੂੰ
ਵੋਟਾਂ ਕੀ ਹੈ, ਪ੍ਰਧਾਨ ਮੰਤਰੀ ਸਾਰੇ ਕਦੇ ਉਹਨੂੰ ਕਹਿੰਦਾ ਇੱਕ ਵਾਰੀ ਤੂੰ ਆ ਜਾ, ਇੱਕ ਵਾਰੀ ਮੈਂ ਆਇਆ, ਗੱਲ ਖਤਮ। ਕਿਹਨੂੰ ਵੋਟ ਪਾਈ, ਕਿਹਨੂੰ ਨਾ ਵੋਟ ਪਾਈ, ਸਾਰਾ ਹਾਲ ਹੀ ਹਿੰਦੁਸਤਾਨ ਦਾ ਇਹ ਹੋਇਆ ਪਿਆ। ਇਧਰਲੇ ਪਾਸੇ ਕੋਈ ਧਿਆਨ ਹੀ ਹੈ ਨਹੀਂਗਾ।
ਹੁਣ ਕੀ ਮੰਗ ਕੀ ਹੈ ਪ੍ਰਸ਼ਾਸਨ ਤੋਂ?
ਮੰਗ ਵੀ ਉਹਨੂੰ ਸਫਾਈ ਕਰਾਈ ਜਾਵੇ, ਕੋਈ ਕੋਈ ਐਡਾ ਵੱਡਾ ਲੁਧਿਆਣਾ ਇੰਡਸਟਰੀਅਲ ਟਾਊਨ ਹੈ, ਕੋਈ ਸਿਸਟਮ ਬਣੇ, ਲੋਕਾਂ ਨੂੰ ਪਤਾ ਹੋਵੇ। ਲੈਣ ਵਾਲੀ ਤਾਂ ਗਵਰਨਮੈਂਟ ਫਟਾਫਟ ਆ ਜਾਂਦੀ ਆ, ਦੇਣ ਵਾਲੀ ਉਹਨੂੰ ਕੋਈ ਕੋਈ ਪਤਾ ਨਹੀਂ ਚੀਜ਼ ਦਾ ਵੀ ਸਫਾਈ ਕਰਾਉਣੀ ਜਾਂ ਨਹੀਂ ਕਰਾਉਣੀ ਹੈ। ਨੋਟਿਸ ਫਟਾਫਟ ਕੱਢ ਦਿੰਦੇ ਆ। ਇਹ ਕਿਹੜੇ ਕਾਨੂੰਨ ਕਾਨੂੰਨ 'ਚ ਲਿਖਿਆ ਹੈ ਵੀ ਲੱਖ ਰੁਪਇਆ ਕਾਰਪੋਰੇਸ਼ਨ ਦਾ ਡਿਊ ਹੋਵੇ ਤੇ ਲੱਖ ਰੁਪਇਆ ਪੈਨਲਟੀ ਉੱਤੇ।
ਹੂੰ
ਹੁਣ ਕੋਰਟ ਦੇ ਵਿੱਚ ਜਾਓ, ਜੇ ਤੁਸੀਂ ਵੀਹ ਮੇਰੇ ਕੇਸ ਲੱਗੇ ਹੋਏ ਆ, ਵੀਹ ਹਜ਼ਾਰ ਰੁਪਏ ਕੇਸ ਦਾ ਇੱਕੀ ਹਜ਼ਾਰ ਹੀ ਮਿਲ ਸਕਦਾ ਉੱਥੇ। ਉਹ ਉੱਥੇ ਸੰਵਿਧਾਨ ਚੇਂਜ ਹੋ ਜਾਂਦਾ, ਇੱਥੇ ਸੰਵਿਧਾਨ ਦੂਜਾ ਹੋ ਜਾਂਦਾ ਇਹਨਾਂ ਦਾ।
ਸੋ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾਇਆ ਵੀ ਪ੍ਰਤਾਪ ਚੌਂਕ, ਜਿਹੜਾ ਚੀਮਾ ਚੌਂਕ ਤੋਂ ਅੱਗੇ ਵਾਲਾ ਚੌਂਕ ਹੈ, ਪ੍ਰਤਾਪ ਚੌਂਕ ਦੇ ਵਿੱਚ ਚੌਂਕ ਦੇ ਵਿੱਚ ਜਿਹੜੀ ਇਹ ਡੰਪਿੰਗ ਪ੍ਰੋਜੈਕਟ ਇੱਥੇ ਲਾਇਆ, ਕੂੜਾ ਇੱਥੇ ਸਾਰੇ ਸ਼ਹਿਰ ਦਾ ਡੰਪ ਹੁੰਦਾ ਸੀ। ਔਰ ਹੁਣ ਵੀ ਜਿਹੜੀ ਪ੍ਰੋਬਲਮ ਤੁਹਾਨੂੰ ਕੀਤੀ ਹੈ ਵੀ ਡੰਪਿੰਗ ਮਸ਼ੀਨਾਂ, ਜਿਹੜੇ ਪ੍ਰਸ਼ਾਸਨਿਕ ਇੱਥੇ ਦੇ ਅਧਿਕਾਰੀ ਨੇ ਜਿਹੜੇ ਉਹ ਦੇਖ ਰੇਖ ਕਰਦੇ ਨੇ ਇਸ ਡੰਪ ਦੀ, ਉਹਨਾਂ ਦਾ ਕਹਿਣਾ ਵੀ ਜਿਹੜੀਆਂ ਮਸ਼ੀਨਾਂ ਉਹ ਸਹੀ ਢੰਗ ਨਾਲ ਕੰਮ ਨਹੀਂ ਕਰ ਪਾ ਰਹੀਆਂ, ਉਸੇ ਕਰਕੇ ਜਿਹੜਾ ਕੂੜੇ ਦੀ ਲਿਫਟਿੰਗ ਰੁਕ ਗਈ ਹੋਈ ਹੈ। ਪਿੱਛੇ ਮੇਰੇ ਇਹ ਜਿਹੜਾ ਡੰਪਿੰਗ ਸਟੇਸ਼ਨ ਹੈ, ਤੁਹਾਨੂੰ ਇਹ ਨਜ਼ਰ ਆ ਰਿਹਾ, ਔਰ ਇਹਦੇ ਬਿਲਕੁਲ ਨਾਲ ਪ੍ਰਤਾਪ ਚੌਂਕ ਦੇ ਵਿੱਚ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦਿਖਾਈਆਂ ਜਾਣ। ਇਹ ਬੱਸ ਸਟਾਪ ਹੈ ਜਿੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਡੇਲੀ ਪੈਸੇਂਜਰ ਇੱਥੇ ਖੜਦੇ ਨੇ ਆ ਕੇ ਔਰ ਇੱਥੇ ਬੱਸ ਦੀ ਵੇਟ ਕਰਦੇ ਨੇ। ਬੱਸ ਜਦੋਂ ਆਉਂਦੀ ਹੈ, ਬੱਸ ਦੇ ਵਿੱਚ ਬੈਠ ਕੇ ਆਪਣੇ ਸਫ਼ਰ ਨੂੰ ਜਾਂਦੇ ਨੇ, ਆਪਣੀ ਮੰਜ਼ਿਲ ਤੇ ਜਾਂਦੇ ਨੇ। ਪਰ ਇਸ ਜਗ੍ਹਾ ਦੇ ਉੱਤੇ ਖੜ੍ਹ ਕੇ ਇੰਨੀ ਗੰਦੀ ਸਮੈਲ ਆ ਰਹੀ ਹੈ ਕੂੜੇ ਦੀ, ਕਿਉਂਕਿ ਇਹ ਜਿਹੜਾ ਸ਼ਹਿਰ ਦੇ ਇੰਟੀਰੀਅਰ ਦੇ ਵਿੱਚ ਏਰੀਆ ਹੈ, ਆਸੇ-ਪਾਸੇ ਘਣੀ ਆਬਾਦੀ ਹੈ, ਆਸੇ-ਪਾਸੇ ਇੰਡਸਟਰੀ ਹੈ, ਸਾਹਮਣੇ ਸ਼ਾਪਸ ਨੇ, ਉਹਨਾਂ ਦੇ ਨਾਲ ਜਿਹੜੀ ਹੈ ਗੰਦੀ ਸਮੈਲ ਉਹਨਾਂ ਨੂੰ ਸੁੰਘਣੀ ਪੈਂਦੀ ਹੈ, ਆਸੇ-ਪਾਸੇ ਜਿਹੜੇ ਲੋਕ ਨੇ ਉਹਨਾਂ ਨੂੰ ਗੰਦੀ ਸਮੈਲ ਸੁੰਘਣੀ ਪੈਂਦੀ ਹੈ, ਕਿਉਂਕਿ ਇਹ ਸ਼ਹਿਰ ਦੇ ਇੰਟੀਰੀਅਰ ਏਰੀਏ ਦੇ ਵਿੱਚ ਇੱਕ ਤਰ੍ਹਾਂ ਦਾ ਇਹ ਡੰਪਿੰਗ ਸਟੇਸ਼ਨ ਜਿਹੜਾ ਬਣਾਇਆ ਗਿਆ। ਸੋ ਇੱਕ ਜਿਹੜਾ ਇੱਕ ਪਹਿਲੂ ਤੁਹਾਨੂੰ ਮੈਂ ਇੱਕ ਇੱਕ ਹੋਰ ਦੱਸਦਾ ਵੀ ਆਮ ਆਦਮੀ ਪਾਰਟੀ ਨੇ ਕਿਤੇ ਨਾ ਕਿਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਸੀ ਕਿ ਮਹਿਲਾ ਮੇਅਰ ਜਿਹੜੀ ਹੈ ਲੁਧਿਆਣੇ ਸ਼ਹਿਰ ਦੇ ਵਿੱਚ ਬਣਾਈ ਗਈ ਹੈ ਤਾਂ ਕਿ ਲੁਧਿਆਣੇ ਦੀ ਤਰੱਕੀ ਦੇ ਵਿੱਚ ਜਿਹੜੀ ਹੈ ਉਹ ਕਿਸੇ ਤਰ੍ਹਾਂ ਦਾ ਰੋੜਾ ਨਾ ਪਵੇ ਔਰ ਹਰ ਵਰਗ ਦਾ ਕੰਮ ਜਿਹੜਾ ਵੱਧ ਚੜ੍ਹ ਕੇ ਕੀਤਾ ਜਾਵੇ, ਕਿਸੇ ਨੂੰ ਕਿਸੇ ਢੰਗ ਨਾਲ ਕੋਈ ਪ੍ਰੋਬਲਮ ਨਾ ਆਵੇ। ਪਰ ਅਸੀਂ ਹੁਣ ਇੱਥੇ ਖੜ੍ਹ ਕੇ ਦੋ ਫੋਨ ਜਿਹੜੀ ਮਹਿਲਾ ਮੇਅਰ ਨੇ ਇੰਦਰਜੀਤ ਕੌਰ ਉਹਨਾਂ ਨੂੰ ਕੀਤੇ ਆ, ਉਹਨਾਂ ਵੱਲੋਂ ਕਾਲ ਨਹੀਂ ਪਿਕ ਕੀਤੀ ਗਈ। ਔਰ ਕਮਿਸ਼ਨਰ ਸਾਹਿਬ ਨੇ ਅਦਿੱਤਿਆ ਜੀ, ਦੋ ਕੋਲ ਫੋਨ ਕਾਲ ਮੇਰੇ ਫੋਨ ਤੋਂ ਉਹਨਾਂ ਨੂੰ ਗਈਆਂ, ਉਹਨਾਂ ਵੱਲੋਂ ਕਾਲਸ ਪਿਕ ਨਹੀਂ ਕੀਤੀ ਗਈ। ਅਗਰ ਇਹ ਲੋਕ ਦਫ਼ਤਰਾਂ ਦੇ ਵਿੱਚ ਬਹਿ ਕੇ ਫੋਨ ਕਾਲਸ ਹੀ ਨਹੀਂ ਪਿਕ ਕਰ ਸਕਦੇ ਤਾਂ ਫਿਰ ਕੰਮ ਤੁਹਾਨੂੰ ਪਤਾ ਲੱਗ ਹੀ ਜਾਏਗਾ ਵੀ ਕਿਸ ਢੰਗ ਨਾਲ ਲੁਧਿਆਣੇ ਸ਼ਹਿਰ ਦੇ ਵਿੱਚ ਕੰਮ ਹੁੰਦੇ ਹੋਣਗੇ, ਕਿਉਂਕਿ ਇਹ ਜ਼ਿੰਮੇਵਾਰ ਲੋਕ ਨੇ, ਜ਼ਿੰਮੇਵਾਰ ਅਧਿਕਾਰੀ ਨੇ ਔਰ ਜ਼ਿੰਮੇਵਾਰ ਜਿਹੜੀਆਂ ਪੋਸਟਾਂ ਦੇ ਉੱਤੇ ਤੈਨਾਤ ਨੇ, ਕਿਉਂਕਿ ਇਹਨਾਂ ਨੂੰ ਲੋਕਾਂ ਦੀਆਂ ਗੱਲਾਂ ਸੁਣਨ ਲਈ, ਲੋਕਾਂ ਦੀਆਂ ਪ੍ਰੋਬਲਮ ਸੁਣਨ ਲਈ ਔਰ ਲੋਕਾਂ ਦੀਆਂ ਪ੍ਰੋਬਲਮ ਸੁਣ ਕੇ ਉਹਨਾਂ ਦਾ ਮੌਕੇ ਤੇ ਕੰਮ ਕਰਨ ਲਈ ਇਹ ਸੀਟਾਂ ਤੇ ਬਿਠਾਇਆ ਗਿਆ। ਅਗਰ ਇਹ ਲੋਕ ਆਪਣੀ ਪੋਸਟਾਂ ਤੇ ਬਹਿ ਕੇ ਸਾਡੇ ਫੋਨ ਕਾਲਸ ਜਿਹੜੇ ਨੇ ਉਹ ਪਿਕ ਨਹੀਂ ਕਰ ਸਕਦੇ, ਫਿਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਲੁਧਿਆਣੇ ਦੇ ਵਿੱਚ ਕਾਰਪੋਰੇਸ਼ਨ ਦੀ ਕੰਮ ਕਰਨ ਦੀ ਰਫ਼ਤਾਰ ਕੀ ਹੋਏਗੀ। ਸੋ ਸਾਡਾ ਇੱਕੋ ਇੱਕ ਮਕਸਦ ਹੈ ਵੀ ਜਿਹੜੇ ਲਿਫਟਿੰਗ ਨਹੀਂ ਹੋ ਰਹੀ, ਕੂੜਾ ਸੜਕ ਤੇ ਪਿਆ, ਉਹਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਅਸੀਂ ਫਿਰ ਦੁਬਾਰਾ ਕੋਸ਼ਿਸ਼ ਕਰਾਂਗੇ, ਜੇ ਫੋਨ ਕਾਲਸ ਨਹੀਂ ਪਿਕ ਕਰਨਗੇ ਤਾਂ ਦਫ਼ਤਰ ਜਾ ਕੇ ਉਹਨਾਂ ਦਾ ਵਰਸ਼ਨ ਜ਼ਰੂਰ ਲਵਾਂਗੇ ਵੀ ਆਖਿਰਕਾਰ ਇਹਦਾ ਹੱਲ ਕਿੱਦਾਂ ਨਿਕਲੇਗਾ। ਕੈਮਰਾਮੈਨ ਨਵਲ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।